ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਤੀਜਾ ਸੂਆ ਤਾਜੀ ਸੂਈ ਹੋਈ ਮੱਝ, ਦੂਜੇ ਨੰਬਰ ਤੇ ਪਹਿਲਾ ਸੂਆ ਝੋਟੀ, ਤਕਰੀਬਨ ਸੂਈ ਨੂੰ 15 ਤੋਂ 18 ਦਿਨਾਂ ਦਾ ਸਮਾਂ ਹੈ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਕਰਵਾਵਾਂਗੇ। ਕਾਲ ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਿੰਡ ਕਰਮਗੜ੍ਹ ਔਤਾਂ ਵਾਲੀ, ਹਾਂ, ਜ਼ਿਲ੍ਹਾ ਮਾਨਸਾ।
ਪਿੰਡ ਕਰਮਗੜ੍ਹ ਔਤਾਂ ਵਾਲੀ, ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
95017 34970।
95017 34970। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖਣੀ, ਕਿੰਨਵਾਂ ਸੂਆ ਗਈ?
ਇਹ ਤੀਜਾ ਸੂਆ ਸੂਈ ਹੈ ਵੀਰੇ ਹੁਣ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਇਹਨੂੰ 5 ਦਿਨ ਹੋ ਗਏ ਵੀਰੇ।
ਸੂਈ ਨੂੰ 5 ਦਿਨ ਹੋ ਗਏ। ਦੁੱਧ ਕਿੰਨਾ ਹਾਜ਼ਰ ਆ ਭਰਾ ਹੁਣ ਇਹਦੇ ਥੱਲੇ?
ਹੁਣ 11 ਲੀਟਰ ਹਾਜ਼ਰ ਹੈ ਵੀਰੇ ਇਸ
5 ਦਿਨਾਂ ਦੀ ਸੂਈ ਥੱਲੇ ਵੀਰ ਕਹਿੰਦਾ ਵੀ 11 ਕਿਲੋ ਦੁੱਧ ਹਾਜ਼ਰ ਆ।
ਜਿਹੜਾ ਕੋਈ
ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਦੋਸਤੋ। ਮਾਂਗਰ ਕੀ ਆ ਭਰਾ ਇਹਦੇ?
ਮਗਰ ਕੱਟਾ ਹੈ ਜੀ।
ਮਾਂਗਰ ਕੱਟਾ। ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ ਦੋਸਤੋ। ਥਣ ਹਵਾਨੇ ਦੀ ਬਿਲਕੁਲ ਸਾਫ਼, ਚੰਗੀ ਸਮੀ ਪਲੀ ਦੁੱਧ ਦੇਣ ਵਾਲੀ ਮੱਝ ਆ ਵੀ। ਪੀਕ ਲੈਵਲ ਤੇ ਜਾ ਕੇ 13 ਤੋਂ 14 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇਣਾ ਮੱਝ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਮੋੜ ਲਿਆ ਵੀਰੇ, ਮੋੜ ਲਿਆ ਇੱਧਰ। ਥਣ ਹਵਾਨੇ ਦੀ ਬਿਲਕੁਲ ਸਾਫ਼, ਸਿੱਧੀ ਸਟਰੇਟਨੈਸ ਢੂਹੀ, ਤਾਜੀ ਸੂਈ ਹੋਈ। ਧਾਰਾਂ ਆਪਾਂ ਵੀਡੀਓ ਦੇ ਵਿੱਚ ਮਾਰ ਦਾਂਗੇ ਵੀਰੇ।
ਹਾਂ, ਮਾਰ ਦਿਆਂਗੇ ਵੀਰੇ।
ਧਾਰਾਂ ਆਪਾਂ ਦੋਸਤੋ ਵੀਡੀਓ ਦੇ ਵਿੱਚ ਮਾਰਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਬੱਚਾ ਆਪਣਾ ਦੋਸਤੋ ਪਹਿਲਾਂ ਲਵਾਇਆ ਹੋਇਆ ਸੀਗਾ ਮੱਝ ਨੂੰ। ਥਣ ਹਵਾਨੇ ਦੀ ਬਿਲਕੁਲ ਸਾਫ਼, ਪੋਲੀ ਚਵਾਈ ਹੈ, ਭੂਰ ਛਿੱਟਾ ਨਹੀਂ ਹੈਗਾ। ਵੀਰ ਕਹਿੰਦੇ ਜੇ ਕੋਈ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਆਪਣੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੈਗਾ, ਹੱਥੀ ਚਵਾਈ ਵਾਲਾ, ਚਵਾਈ ਦੀ ਬਿਲਕੁਲ ਪੋਲੀ। ਮਗਰ ਲੈ ਜਾਈ ਮਾਰ ਦੇ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਪੋਲੀ, ਸੀਲ ਠੰਡੀ, ਸ਼ਾਂਤ ਸੁਭਾਅ ਵਾਲੀ ਮੱਝ ਆ। ਵਾਜਬ ਜਿਹਾ ਰੇਟ ਵੀਰੇ, ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਵੀ ਜੀ ਇਹਦਾ ਜਮਾਂ ਵਾਜਬੀ ਕਰਾਂਗੇ ਆਪਾਂ, ਤੇ ਦੁੱਧ ਜੇ ਕੋਈ ਸੇਵਾ ਕਰੂਗਾ 14 ਤੋਂ 15 ਤੱਕ ਵੀ ਜਾ ਸਕਦੀ ਹੈ। ਤੇ ਹਾਂ, ਜੈਨੂਅਨ ਜੇ ਬਸ 95 ਚੋਂ ਮਾਨਤਨ ਕਰ ਦਿਆਂਗੇ।
ਬਿਲਕੁਲ ਜੈਨੂਅਨ ਜਿਹਾ ਪ੍ਰਾਈਜ਼ ਕਰਨਾ ਭਰਾ, 95 ਚੋਂ ਮਾਨਤਾਨ ਕਰ ਦਿਆਂਗੇ। ਵੀਰ ਨੇ ਕੋਈ ਜ਼ਿਆਦਾ ਨਹੀਂ ਡਿਮਾਂਡ ਕੀਤੀ 10-15 ਦੀ, 95,000 ਚੋਂ ਵੀਰ ਕਹਿੰਦਾ ਵੀ ਮਾਨਤਾਨ ਜ਼ਰੂਰ ਕਰ ਦਿਆਂਗੇ ਘਰੇ ਆਏ ਬੰਦੇ ਦਾ।
ਜਿਹੜੀ ਵੀਰੇ ਆਪਾਂ ਦੂਜੇ ਨੰਬਰ ਤੇ ਮੱਝ ਦੇਖੀ ਜਾਂਦੇ ਆ, ਕਿੰਨਵਾਂ ਸੂਆ ਕੀ ਵੀਰੇ ਇਹ?
ਇਹ ਪਹਿਲਾ ਸੂਆ ਸੂਈ ਹੈ ਵੀਰੇ।
ਪਹਿਲਾ ਸੂਆ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਸੂਏ ਨੂੰ 20 ਦਿਨ ਹੋ ਗਏ ਵੀਰੇ।
ਸੂਈ ਨੂੰ 20 ਦਿਨ ਹੋ ਗਏ। ਦੁੱਧ ਕਿੰਨਾ ਹਾਜ਼ਰ ਭਰਾ ਇਸ ਵੇਲੇ?
ਦੁੱਧ ਦੇ ਥੱਲੇ 9 ਲੀਟਰ ਹੈ ਵੀਰ ਜੀ ਜਮਾ ਆ।
15 ਤੋਂ 20 ਦਿਨਾਂ ਦਾ ਸਮਾਂ ਹੋ ਗਿਆ ਦੋਸਤੋ। 9 ਕਿਲੋ ਦੁੱਧ ਵੀਰ ਕਹਿੰਦਾ ਵੀ ਕੰਡੇ ਵਾਲਾ ਹਾਜ਼ਰ ਆ। ਥਣ ਥਨੌੜ ਦੀ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੈਗਾ, ਹੱਥੀ ਚਵਾਈ ਵਾਲਾ। ਚਵਾਈ ਦੀ ਵੀਰੇ ਪੋਲੀ ਹੈਗੀ?
ਬਹੁਤ ਵਧੀਆ ਵਧੀਆ ਜਮਾ ਇੱਕ ਨੰਬਰ ਹੈ।
ਰੇਟ ਕੀ ਹੋਊਗਾ ਵੀਰੇ ਦਾ ਬਾਜਬ ਜਿਹਾ?
ਰੇਟ ਜਮਾ ਬਸ ਘੱਟ ਹੀ ਹੈ, ਤੋਕੜਾਂ ਵਾਲੇ ਮੁੱਲ 'ਚ ਹੀ ਹੈ।
ਤੋਕੜਾਂ ਵਾਲਾ ਮੁੱਲ ਹੀ ਕਰਨਾ ਹੈ। ਵੀਰ ਕਹਿੰਦਾ ਵੀ ਆਪਾਂ ਬਿਲਕੁਲ ਜੈਨੂਅਨ ਪ੍ਰਾਈਜ਼ ਹੋਊਗਾ। ਕੀ ਰੇਟ ਆ ਵੀਰੇ?
ਇਹਦਾ ਬਸ 65 ਕਿਉਂ ਮਾੜਾ ਮੋਟਾ ਛੋਟ ਛੱਪਾ ਹੋ ਜਾਊਗਾ।
65 ਚੋਂ ਵੀਰ ਕਹਿੰਦਾ ਵੀ ਮਾਣ ਤਾਣ ਕਰ ਦਿਆਂਗੇ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰਾਂ ਦਾ ਪਿੰਡ ਕਰਮਗੜ੍ਹ ਔਤਾਂ ਵਾਲੀ, ਜ਼ਿਲ੍ਹਾ ਵੀਰਾਂ ਦਾ ਮਾਨਸਾ। ਮੋਬਾਈਲ ਨੰਬਰ ਕਿੰਨਾ ਵੀਰੇ?
95017 34970।
95017 34970। ਆਹ ਦੇਖ ਸਕਦੇ ਹੋ ਦੋਸਤੋ, ਤੋਰੇ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋਗੇ। ਤੋਰੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਵਾਈ ਵਾਲਾ। ਮੋੜ ਲੈ ਵੀਰੇ। ਵਾਜਬ ਰੇਟ ਵੀਰ ਨੇ 65,000 ਕੀਤਾ। 65,000 ਤੋਂ ਵੀਰ ਕਹਿੰਦਾ ਵੀ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। 8 ਤੋਂ 9 ਕਿਲੋ ਦੁੱਧ ਆ, ਵੀਰ ਕਹਿੰਦੇ ਵੀ ਬਿਲਕੁਲ ਐਨ ਕੰਡੇ ਵਾਲਾ ਹਾਇਰਾ। ਧਾਰਾਂ ਤੁਹਾਨੂੰ ਦੋਸਤੋ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਨੇ ਥੋੜੇ ਮੁੱਲ ਵਾਲੀ ਮੱਝ ਲੈਣੀ ਹੈ ਤਾਂ ਇੱਕ ਵਾਰ ਵੀਰਾਂ ਨੂੰ ਜ਼ਰੂਰ ਫੋਨ ਲਾ ਲਿਓ। ਧਾਰਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਆਪਾਂ ਦੋਸਤੋ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਸਾਫ਼, ਮੁੱਲ ਜੇ ਵੀ ਮਾਰਦੇ ਵੀਰੇ। ਚਵਾਈ ਬਿਲਕੁਲ ਪੋਲੀ ਹੈਗੀ। ਵਾਜਬ ਰੇਟ ਵੀਰ ਨੇ 65,000 ਕੀਤਾ। 65,000 ਚੋਂ ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਵੀਰੇ ਦੁੱਧ ਹਾਜ਼ਰ ਕਿੰਨਾ ਕੁ ਹੋਣਾ ਇਸ ਥੱਲੇ, ਝੋਟੀ ਥੱਲੇ?
ਹਾਜ਼ਰ ਵੀਰ ਜੀ ਥੱਲੇ 9 ਲੀਟਰ ਹੈ।
9 ਕਿਲੋ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਮਿਣ ਕੇ ਲਿਆ ਸਕਦਾ?
ਹਾਂ, ਲੈ ਸਕਦਾ।
9 ਕਿਲੋ ਦੁੱਧ ਵੀਰ ਕਹਿੰਦਾ ਵੀ ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਮਿਣ ਕੇ ਲਿਆ ਸਕਦਾ। ਵਾਜਬ ਰੇਟ ਵੀਰ ਨੇ 65,000 ਕੀਤਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਦੋਸਤੋ, ਪਹਿਲੇ ਨੰਬਰ ਤੇ ਜੋ ਆਪਾਂ ਮੱਝ ਦਿਖਾਈ ਸੀ, ਆ ਭੈਣ ਨੇ ਚੋ ਕੇ ਵੀ ਦਿਖਾਤੀ, ਦੇਖ ਲਓ। ਹੁਣ 10 ਕਿਲੋ ਵੀਰ ਹੈਗਾ ਇਹਦੇ ਥੱਲੇ ਦੁੱਧ?
ਹਾਂ ਹਾਂ ਵੀਰੇ, ਵੱਧ ਹੀ ਹੈ, ਪਲੱਸ ਹੀ ਹੈ 11।
10 ਤੋਂ 11 ਕਿਲੋ ਦੁੱਧ ਵੀਰ ਕਹਿੰਦੇ ਵੀ ਬਿਲਕੁਲ ਹਾਜ਼ਰ ਆ, ਸੀਲ ਠੰਡੀ, ਸ਼ਾਂਤ ਸੁਭਾਅ ਦੀ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਇਦਾਂ ਦੀਆਂ ਮੱਝਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਵਾਜਬ ਰੇਟ ਵੀਰਾਂ ਨੇ ਇਹਦਾ ਵੀ 95,000 ਕੀਤਾ। ਜੇ ਕਿਸੇ ਮੇਰੇ ਵੀਰ ਦੇ ਦੋਨੇ ਨਗਾਂ 'ਚੋਂ ਕੋਈ ਨਗ ਪਸੰਦ ਆਉਂਦਾ, ਵੀਰਾਂ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਬਣਾਉਣ ਦਾ ਆਪਣਾ ਸਮਾਂ ਤਕਰੀਬਨ 3:30 ਦਾ ਹੈਗਾ। ਕੋਈ ਮੱਝਾਂ ਨੂੰ ਏਖੜ ਨਹੀਂ ਸੀਗਾ। ਜੈਨੂਅਨ ਸਵੇਰ ਦੀ 6 ਵਜੇ ਵੀਰ ਕਹਿੰਦੇ ਵੀ ਚਵਾਈ ਆਪਣੀ ਕਰੀ ਹੋਈ ਹੈ। ਪਹਿਲੇ ਨੰਬਰ ਵਾਲੀ ਦਾ ਵਾਜਬ ਰੇਟ 95,000, ਦੂਜੇ ਨੰਬਰ ਵਾਲੀ ਦਾ ਵਾਜਬ ਰੇਟ ਵੀਰਾਂ ਨੇ ਕੀਤਾ ਗਾ 65,000। ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।